ਦੀਵਾਲੀ ਤੋਂ ਪਹਿਲਾਂ ਇੱਕ ਆਹ ਸਫਾਈ ਬਹੁਤ ਵਧੀਆ ਹੋ ਗਈ। ਇਹ ਸਫਾਈ ਕੀਤੀ ਹੈ ਸੀਬੀਆਈ ਨੇ। ਕਿਹਦੇ ਘਰੇ? ਡੀਜੀਆਈ ਹਰਚਰਨ ਸਿੰਘ Bhullar ਦੇ ਘਰੇ। ਇਹ ਸਫਾਈ ਅਭਿਆਨ ਚਲਾਤਾ। ਕਹਿੰਦੇ ਆ ਕਿ ਉੱਥੋਂ ਤਿੰਨ ਬੈਗ ਤੇ ਇੱਕ ਟੈਚੀ ਮਿਲਿਆ। ਤਿੰਨ ਬੈਗ ਦੇ ਵਿੱਚ ਇੰਨੇ ਕੁ ਨੋਟ ਮਿਲ ਗਏ, ਨੋਟਾਂ ਨੂੰ ਗਿਣਨ ਵਾਸਤੇ ਮਸ਼ੀਨ ਲਿਆਉਣੀ ਪਈ। ਇਸ ਤੋਂ ਇਲਾਵਾ ਸੋਨੇ ਦੇ ਗਹਿਣੇ ਅਪਰੰਪਾਰ ਮਿਲੇ ਹੈ। ਕਰੋੜਾਂ ਰੁਪਈਆਂ ਦਾ ਕੈਸ਼ ਘਰੇ ਆਮ ਹੀ ਪਿਆ ਸੀ। ਇਸ ਤੋਂ ਇਲਾਵਾ ਘੜੀਆਂ ਦੀ ਸੰਖਿਆ ਵੀ ਬਹੁਤ ਜ਼ਿਆਦਾ ਹੈ, ਪਰ ਘੜੀਆਂ ਮਹਿੰਗੀਆਂ ਨਹੀਂ ਹੈਗੀਆਂ। ਘੜੀਆਂ ਹਰ ਇੱਕ ਕੋਨੇ ਤੇ ਪਈਆਂ ਸੀ ਘਰ ਦੇ ਵਿੱਚ। ਇਸ ਤੋਂ ਇਲਾਵਾ ਇੱਕ ਸਿਮਕੋ ਦੀ ਜਿਹੜੀਆਂ ਖਾਲੀ ਸ਼ੀਸ਼ੀਆਂ ਸੀ ਘੜੀਆਂ ਨਾਲ, ਉਹ ਵੀ ਮਿਲੀਆਂ ਨੇ, ਕਿਉਂਕਿ ਡੀਆਈਜੀ ਸਾਹਿਬ ਆਪਣੀ ਦਾੜ੍ਹੀ 'ਚ ਪੇ ਕੇ ਰੱਖਣ ਦੇ ਸ਼ੌਕੀਨ ਦੱਸੇ ਜਾ ਰਹੇ ਹੈ। ਤੇ ਅਗਰ ਇਸ ਤਰ੍ਹਾਂ ਦੇ ਸਫਾਈ ਅਭਿਆਨ ਚੱਲ ਪਏ ਸਾਰੇ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਸਿਰ ਜਿਹੜਾ ਚੜ੍ਹਿਆ ਕਰਜ਼ਾ ਹੈ, ਉਹ ਦਿਨਾਂ ਦੇ ਵਿੱਚ ਲਹਿ ਜਾਣਾ। ਹੋਰ ਪਤਾ ਨਹੀਂ ਕਿੰਨੇ ਕੁ ਇਸ ਤਰ੍ਹਾਂ ਦੇ ਅਫਸਰ ਹੋਣਗੇ ਜਿਹੜੇ ਰਿਸ਼ਵਤ ਲੈਂਦੇ ਆ, ਆਪਣੇ ਘਰ ਭਰੀ ਜਾਂਦੇ ਆ, ਲੋਕਾਂ ਦਾ ਖੂਨ ਚੂਸਦੇ ਆ, ਪੰਜਾਬ ਨੂੰ ਵੀ ਕਰਜ਼ਈ ਕਰਾਉਂਦੇ ਆ। ਪਤਾ ਨਹੀਂ ਕਿਉਂ ਇਹਨਾਂ ਲੋਕਾਂ ਦੇ ਵਿੱਚ, ਇਹਨਾਂ ਅਫਸਰਾਂ ਦੇ ਵਿੱਚ ਸਬਰ ਨਾਮ ਦੀ ਚੀਜ਼ ਕੋਈ ਹੈ ਨਹੀਂ। ਤੇ ਇੱਕ ਸਵਾਲ ਇੱਥੇ ਇਹ ਵੀ ਬਣਦਾ ਹੈ ਵੀ ਇਕੱਲੇ ਇਹੀ ਭ੍ਰਿਸ਼ਟ ਨੇ ਜਾਂ ਫਿਰ ਇਹਨਾਂ ਨੂੰ ਭ੍ਰਿਸ਼ਟ ਕੀਤਾ ਜਾਂਦਾ ਹੈ, ਕਿਉਂਕਿ ਇਹਨਾਂ ਤੋਂ ਉੱਪਰ ਹੋਰ ਵੀ ਬੰਦੇ ਬੈਠੇ ਹੈ। ਹੇਠਾਂ ਤੋਂ ਲੈ ਕੇ ਸਿਰੇ ਤੱਕ ਜਾਂਚ ਹੈ ਜਿਹੜੀ, ਉਹ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਹੀ ਲੋਕਾਂ ਨੂੰ ਸੁੱਖ ਦਾ ਸਾਹ ਆਊ, ਤਾਂ ਹੀ ਪੰਜਾਬ ਕਰਜ਼ਾ ਮੁਕਤ ਹੋ ਸਕਦਾ ਹੈ। ਬਾਕੀ ਵਿਚਾਰ ਆਪਣੇ ਜ਼ਰੂਰ ਦਿਓ।